ਵਾਹਨਾਂ 'ਚ ਸਫ਼ਰ ਕਰਨ ਵਾਲਿਆਂ ਦੇ ਲਈ ਵੱਡੀ ਤੇ ਅਹਿਮ ਖਬਰ ਹੈ। ਦੱਸ ਦਈਏ ਕਿ Toll Plaza ਨੂੰ ਲੈ ਕੇ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਤਾਂ ਇਹ ਸਤਾਰਾਂ ਸਾਲਾਂ ਬਾਅਦ ਜੋ ਕਿ ਨਵੇਂ ਬਦਲਾਅ ਹੋਣ ਜਾ ਰਹੇ ਨੇ। ਦੱਸ ਦਈਏ ਕਿ ਨਵੇਂ ਰੇਟਾਂ ਦੀ ਸੂਚੀ ਜੋ ਕਿ ਤਿਆਰ ਕੀਤੀ ਜਾ ਰਹੀ ਹੈ, ਤਾਂ ਕੇਂਦਰ ਸਰਕਾਰ ਵੱਲੋਂ ਇਹ ਨਿਯਮ ਹੁਣ ਲਾਗੂ ਕਰਨੇ ਸ਼ੁਰੂ ਕਰਨ ਲੱਗੇ ਨੇ। ਤਾਂ ਦੱਸ ਦਈਏ ਕਿ ਕੇਂਦਰ ਸਰਕਾਰ ਟੋਲ ਟੈਕਸ ਵਸੂਲੀ ਨਿਯਮਾਂ ਦੀ ਸੋਧਨ ਦੀ ਤਿਆਰੀ ਕਰ ਰਹੀ ਹੈ ਅਤੇ ਸਰਕਾਰ ਨੇ ਨੀਤੀ ਆਯੋਗ ਨੂੰ ਟੋਲ ਦਰਾਂ ਨਿਰਧਾਰਤ ਕਰਨ ਦੇ ਪੁਰਾਣੇ ਤਰੀਕੇ ਨੂੰ ਦੁਹਰਾਉਣ ਦੀ ਬਜਾਏ ਇੱਕ ਨਵਾਂ ਅਧਿਐਨ ਕਰਨ ਲਈ ਕਿਹਾ ਹੈ। ਤਾਂ ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਇਹ ਸਤਾਰਾਂ ਸਾਲਾਂ ਬਾਅਦ ਰਾਸ਼ਟਰੀ ਮਾਰਗ ਰਾਜਮਾਰਗ ਟੋਲ ਡਰਾਫਟ ਨੂੰ ਸੋਧਨ ਦੀ ਕੋਸ਼ਿਸ਼ ਦਾ ਹਿੱਸਾ ਹੈ। ਇਸ ਕੋਸ਼ਿਸ਼ ਦੇ ਹਿੱਸੇ ਵਿੱਚ ਨੀਤੀ ਆਯੋਗ ਨੇ ਇਹ ਕੰਮ ਆਈ I T Delhi ਨੂੰ ਸੌਂਪਿਆ। ਤਾਂ ਸੰਸਥਾ ਨੇ ਅਧਿਐਨ ਪੂਰਨ ਕਰਨ ਲਈ ਤਿੰਨ ਮਹੀਨਿਆਂ ਦਾ ਸਮਾਂ ਮੰਗਿਆ। ਤਾਂ ਭਾਰਤ ਵਿੱਚ ਟੋਲ ਟੈਕਸ ਉੱਨੀ ਸੌ ਸਤਾਨਵੇਂ ਵਿੱਚ ਸ਼ੁਰੂ ਕੀਤਾ ਗਿਆ ਸੀ। ਉਸ ਸੜਕ ਦੀ ਵਰਤੋਂ ਕਾਰਨ ਵਾਹਨਾਂ ਨੂੰ ਹੋਏ ਨੁਕਸਾਨ ਅਤੇ ਲੋਕਾਂ ਦੀ ਭੁਗਤਾਨ ਕਰਨ ਦੀ ਇੱਛਾ ਵਰਗੇ ਕਾਰਕਾਂ ਦੇ ਆਧਾਰ 'ਤੇ ਨਿਰਧਾਰਤ ਕੀਤੀਆਂ ਜਾਂਦੀਆਂ ਨੇ। ਤਾਂ ਬਾਅਦ ਵਿੱਚ ਦੋ ਹਜ਼ਾਰ ਅੱਠ ਵਿੱਚ ਇਹਨਾਂ ਦਰਾਂ ਦੀ ਗਣਨਾ ਕਰਨ ਲਈ ਇੱਕ ਸਿੰਗਲ ਇੰਡੈਕਸ ਸਿਸਟਮ ਲਾਗੂ ਕੀਤਾ ਗਿਆ ਸੀ, ਜਿਸ ਵਿੱਚ ਟੋਲ ਮਹਿੰਗਾਈ ਅਤੇ ਆਧਾਰ 'ਤੇ ਸਾਲਾਨਾ ਵਾਧੇ ਹਨ। ਉਸ ਸਮੇਂ ਕੋਈ ਨਵੀਂ ਖੋਜ ਦਾ ਆਧਾਰ ਸਥਾਪਿਤ ਨਹੀਂ ਕੀਤਾ ਗਿਆ ਸੀ। ਤਾਂ ਸਰਕਾਰ ਹੁਣ ਮੰਨਦੀ ਹੈ ਕਿ ਸਥਿਤੀ ਵਿੱਚ ਕਾਫੀ ਬਦਲਾਅ ਆਇਆ ਹੈ, ਤਾਂ ਸੜਕਾਂ ਵਿੱਚ ਸੁਧਾਰ ਹੋਇਆ ਹੈ, ਤਾਂ ਵਾਹਨਾਂ ਟੈਕਨੋਲੋਜੀ ਵਿਕਸਿਤ ਹੋਈ ਹੈ ਅਤੇ ਯਾਤਰਾ ਦੇ ਵਿਕਲਪਾਂ ਦਾ ਵਿਸਤਾਰ ਹੋਇਆ। ਤਾਂ ਇਸ ਲਈ ਪੁਰਾਣੇ ਸਿਧਾਂਤਾਂ ਦੇ ਆਧਾਰ 'ਤੇ ਟੋਲ ਦਰਾਂ ਨਿਰਧਾਰਤ ਕਰਨਾ ਅਨੁਚਿਤ ਹੋਵੇਗਾ। ਇਸ ਲਈ ਨੀਤੀ ਆਯੋਗ ਪੁਰਾਣੇ ਸਿਧਾਂਤਾਂ ਦੀ ਮੁੜ ਜਾਂਚ ਕਰੇਗਾ ਅਤੇ ਵਿਚਾਰ ਕਰੇਗਾ ਕਿ ਟੋਲ ਨਿਰਧਾਰਨ ਵਿੱਚ ਨਵੇਂ ਪਹਿਲੂਆਂ ਨੂੰ ਸ਼ਾਮਲ ਕੀਤਾ ਜਾਣਾ ਚਾਹੀਦਾ। ਤਾਂ ਲੋਕਾਂ ਦੀ ਟੋਲ ਟੈਕਸ ਦਾ ਅਦਾ ਕਰਨ ਦੀ ਇੱਛਾ ਨੂੰ ਸਮਝਣ ਲਈ ਇੱਕ ਨਵਾਂ ਸਰਵੇਖਣ ਵੀ ਕੀਤਾ ਜਾਵੇਗਾ। ਤਾਂ ਸਰਕਾਰ ਚਾਹੁੰਦੀ ਹੈ ਕਿ ਨਵੇਂ ਨਿਯਮ ਵਿਗਿਆਨਿਕ, ਨਿਰਪੱਖ ਅਤੇ ਵਿਹਾਰਕ ਹੋਣ। ਅਧਿਐਨ ਪੂਰਨ ਪੂਰਨ ਹੋਣ ਤੋਂ ਬਾਅਦ ਮੌਜੂਦਾ ਟੋਲ ਟੈਕਸ ਢਾਂਚੇ ਵਿੱਚ ਬਦਲਾਅ ਕੀਤੇ ਜਾ ਸਕਦੇ ਨੇ। ਹਾਲਾਂਕਿ ਨਿੱਜੀ ਕੰਪਨੀਆਂ ਦੁਆਰਾ ਸੰਚਾਲਿਤ ਟੋਲ ਪਲਾਜ਼ੇ ਤੇ ਉਹਨਾਂ ਦੇ ਇਕਰਾਰਨਾਮਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਬਦਲਾਵਾਂ ਦੀ ਸਾਵਧਾਨੀ ਨਾਲ ਕੀਤੇ ਜਾਣਗੇ। ਤਾਂ ਦੱਸ ਦਈਏ ਕਿ Toll Plaza ਨੂੰ ਲੈ ਕੇ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਸਤਾਰਾਂ ਸਾਲਾਂ ਬਾਅਦ ਇਹ ਬਦਲ ਜਾਣਗੇ ਵੱਡੇ ਨਿਯਮ, ਤਾਂ ਹੁਣ ਰੇਟ ਵੀ ਤੈਅ ਕਰਨਗੇ ਨਵੀਆਂ ਨੀਤੀਆਂ। ਤਾਂ ਕੇਂਦਰ ਸਰਕਾਰ ਨੇ ਟੋਲ ਟੈਕਸ ਦੀ ਵਸੂਲੀ ਨਿਯਮ ਨੂੰ ਸੋਧਨ ਦੀ ਤਿਆਰੀ ਕਰ ਰਹੀ ਹੈ। ਤਾਂ ਸਰਕਾਰ ਦੀ ਨੀਤੀ ਆਯੋਗ ਨੂੰ ਟੋਲ ਦਰਾਂ ਨਿਰਧਾਰਤ ਕਰਨ ਦੇ ਪੁਰਾਣੇ ਤਰੀਕੇ ਨੂੰ ਦੁਹਰਾਉਣ ਦੀ ਬਜਾਏ ਇੱਕ ਨਵਾਂ ਅਧਿਐਨ ਕਰਨ ਲਈ ਕਿਹਾ। ਤਾਂ ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਇਹ ਸਤਾਰਾਂ ਸਾਲਾਂ ਬਾਅਦ ਰਾਸ਼ਟਰੀ ਰਾਜਮਾਰਗ ਟੋਲ ਡਰਾਫਟ ਨੂੰ ਸੋਧਨ ਦੀ ਕੋਸ਼ਿਸ਼ ਦਾ ਹਿੱਸਾ ਹੈ। ਤਾਂ ਇਸ ਕੋਸ਼ਿਸ਼ ਦੇ ਹਿੱਸੇ ਵਜੋਂ ਨੀਤੀ ਆਯੋਗ ਨੇ ਇਹ ਕੰਮ ਆਈ I T Delhi ਨੂੰ ਸੌਂਪਿਆ। ਤਾਂ ਸੰਸਥਾ ਨੇ ਅਧਿਐਨ ਪੂਰਾ ਕਰਨ ਲਈ ਤਿੰਨ ਮਹੀਨਿਆਂ ਦਾ ਸਮਾਂ ਮੰਗਿਆ। ਤਾਂ ਦੱਸ ਦਈਏ ਕਿ ਟੋਲ ਪਲਾਜ਼ਾ 'ਚ ਵੱਡਾ ਬਦਲਾਅ ਹੋਣ ਜਾ ਰਿਹਾ।